ਅਕਾਲ ਪੁਰਖ ਦੇ ਸੁਪੁੱਤਰ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀ ਕਰੋ ਜਾ ਕੇ, ਜਿਹੜੇ ਮੋਏ ਪੁੱਤ ਨੂੰ ਜਿਉਂਦਾ ਕਰ ਸਕਦੇ ਨੇ।
ਜੋ ਮੰਗਿਆ ਉਹ ਕੁਝ ਮਿਲਿਆ ਹੈ, ਝੋਲੀ ਵਿੱਚ ਸਭ ਕੁਝ ਪਾਇਆ ਹੈ। ਬਾਬਾ ਸ਼੍ਰੀ ਚੰਦ ਜੀ, ਤੇਰੇ ਦਰ ਉੱਤੇ ਮੈਂ ਜੱਗ ਦਾ ਸੀਸ ਨਿਵਾਇਆ ਹੈ।
ਕਲਾਧਾਰ ਜਗ ਮਹਿ ਪਰਵਰਿਓ ਗੁਰੂ ਨਾਨਕ ਪਾਤਸ਼ਾਹ, ਤੇ ਕੋਈ ਛੋਟੀ ਹਸਤੀ, ਕੋਈ ਮਾੜੀ ਮੋਟੀ ਹਸਤੀ ਉਹਨਾਂ ਦੇ ਘਰ ਵਿੱਚ ਨਹੀਂ ਸੀ ਆਉਂਦੀ। ਆਓ, ਮੈਂ ਆਖਰੀ ਬਚਨ ਕਵਿਤਾ ਦੇ ਰੂਪ 'ਚ ਪੜ੍ਹ ਕੇ, ਕਿਉਂਕਿ ਜਦੋਂ ਜਲ ਪਾਣੀ ਛਕ ਕੇ ਆਉਣ ਲੱਗਿਆ, ਨੌਜਵਾਨਾਂ ਨੇ ਹੁਕਮ ਕੀਤਾ ਹੈ, ਉਹ
ਨੌਨ ਵਾਰਿਆਂ ਨੂੰ ਬੰਨ੍ਹਣ ਵਾਲੇ ਬਚਨ ਕੀਤੇ ਸੀ ਆਪ ਜੀ ਨੇ, ਸਾਈਂ, ਸਾਰਾ ਕੁਝ ਆਪਣੇ ਚੇਲਿਆਂ ਨੂੰ, ਸੇਵਕਾਂ ਨੂੰ ਦੇ ਦਿੱਤਾ, ਮੇਰੇ ਪੁੱਤਰਾਂ ਨੂੰ ਵੀ ਕੁਝ ਦੇ ਦਿੰਦੇ। ਆਖੋ ਸਤਨਾਮ ਸ੍ਰੀ। ਮੇਰੇ ਪੁੱਤਰਾਂ ਨੂੰ।
ਵੀ ਉਹ ਚਿਨਾਰ ਦਾ ਦਰਖਤ ਉੱਥੇ ਇਤਿਹਾਸਕ ਸਥਾਨ ਮਹਾਰਾਜ ਦਾ ਮੌਜੂਦ ਹੈ। ਤੋ ਇਹ ਭਾਵਨਾ ਬਣਾ ਕੇ ਰੱਖੀਏ, ਜੇ ਗੁਰੂ ਨਾਨਕ ਦੇ ਘਰ ਵਿੱਚ ਪੈਦਾ ਹੋ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਖੈੜਾ ਬੇਟ ਮਹਾਂਪੁਰਖਾਂ ਦੇ ਪਵਿੱਤਰ ਸਥਾਨ ਤੇ। ਧੰਨ ਧੰਨ ਬਾਬਾ ਚਰਨਦਾਸ ਜੀ ਦਾ ਪਵਿੱਤਰ ਸਥਾਨ ਹੈ ਖੈੜਾ ਬੇਟ ਉਦਾਸੀਨ ਸੰਪਰਦਾ ਦਾ। ਤੇ ਇੱਥੇ ਅੱਜ ਸਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ, ਜੋ ਕਿ ਦੇਸ਼ ਦੀਆਂ, ਵਿਦੇਸ਼ ਦੀਆਂ ਸਮੂਹ ਸੰਗਤਾਂ ਜਿਹੜੀਆਂ ਨੇ ਭਾਰੀ ਸ਼ਰਧਾ ਲੈ ਕੇ ਇੱਥੇ ਹਾਜ਼ਰ ਹੋਈਆਂ ਨੇ। ਇੱਥੇ ਸ਼ਰਧਾ ਸੰਗਤਾਂ ਦੀਆਂ ਪੂਰਨ ਹੁੰਦੀਆਂ ਨੇ ਤੇ ਮਹਾਂਪੁਰਖ ਇੱਥੇ ਦੇ ਮੌਜੂਦਾ ਮੁਖੀ ਸ਼੍ਰੀਮਾਨ ਮਹੰਤ ਮਹਾਤਮਾ ਮੁਨੀ ਜੀ, ਜੋ ਕਿ ਸੰਗਤਾਂ ਨੂੰ ਦਵਾਈਆਂ ਵੀ ਤੇ ਦੁਆਵਾਂ ਵੀ ਕਰਕੇ ਗੁਰੂ ਮਹਾਰਾਜ ਤੋਂ ਆਰਾਮ ਦਿਵਾਉਂਦੇ ਆ। ਇੱਥੇ ਹਰ ਜੋ ਸ਼ਨੀਵਾਰ, ਐਤਵਾਰ ਤੇ ਬੁੱਧਵਾਰ ਸੰਗਤਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਜਾਂਦੀਆਂ ਬਾਬਾ ਜੀ ਵੱਲੋਂ, ਅਤੇ ਆਈਆਂ ਸੰਗਤਾਂ ਦੇ ਵਾਸਤੇ ਜਲ ਪਾਣੀ, ਲੰਗਰ, ਪ੍ਰਸ਼ਾਦਾ ਹਰ ਵਕਤ ਹਰ ਟਾਈਮ ਤੇ ਮਿਲਦਾ ਹੈ। ਇਹ ਮਹਾਂਪੁਰਖਾਂ ਦਾ ਅਸਥਾਨ ਹੈ ਧੰਨ ਧੰਨ ਬਾਬਾ ਚਰਨਦਾਸ ਜੀ ਦਾ। ਤੇ ਇੱਥੇ ਬਹੁਤ ਵੱਡਾ ਅੱਜ ਭਾਰੀ ਜੋੜ ਮੇਲਾ ਜੋ ਮਨਾਇਆ ਜਾ ਰਿਹਾ। ਇਹ ਜੋੜ ਮੇਲੇ ਦੀਆਂ ਦੇਸ਼ ਦੀਆਂ, ਵਿਦੇਸ਼ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਹੁਲ ਜੀ, ਜਿੱਦਾਂ ਕਿ ਅੱਜ ਮੀਂਹ ਦਾ ਮੌਸਮ ਵੀ ਆ, ਮੀਂਹ ਵਿੱਚ ਸੰਗਤ ਬੜੀ ਦੂਰ ਤੋਂ ਆਈ ਹੈ, ਕੀ ਕਹਿਣਾ ਚਾਹੁੰਦੇ?
ਭਾਵੇਂ ਮੀਂਹ ਪਵੇ, ਭਾਵੇਂ ਹਨੇਰੀ ਹੋਵੇ, ਜਿਹੜੇ ਪਿਆਰੇ ਆ ਨਾ ਪ੍ਰਭੂ ਦੇ, ਝੱਖੜ ਝਾਂਗੀ ਮੀਂਹ ਵਰਸੇ ਭੀ ਗੁਰ ਦੇਖਣ ਜਾਈ, ਸਮੁੰਦ ਸਾਗਰ ਹੋਵੇ ਗੋ ਖਾਰਾ, ਗੁਰਸਿੱਖ ਲੰਘ ਗੁਰੂ ਪੈ ਜਾਈ। ਇਸ ਵਾਸਤੇ ਭਾਈ ਜੋ ਮਰਜ਼ੀ ਹੋਵੇ, ਜਿਹੜੀ ਸੰਗਤ ਹੈ ਉਹਦੀ ਸ਼ਰਧਾ ਜੁੜੀ ਹੁੰਦੀ ਹੈ ਨਾ ਜਦੋਂ, ਉਹ ਸ਼ਰਧਾ ਦੇ ਅੱਗੇ ਸਭ ਕੰਮ ਐਵੇਂ ਹੀ ਹੈ। ਸ਼ਰਧਾ ਤੋਂ ਉੱਤੇ ਕੁਛ ਨਹੀਂ ਹੈ, ਸ਼ਰਧਾ ਸੰਗਤਾਂ ਦੀ। ਤੇ ਜਿਨ੍ਹਾਂ ਦੀ ਸੰਗਤਾਂ ਦੀ ਸ਼ਰਧਾ ਜੁੜੀ ਹੈ, ਉਹਨਾਂ ਆਉਣਾ ਹੀ ਆਉਣਾ, ਮੀਂਹ ਹੋਵੇ ਜੋ ਮਰਜ਼ੀ ਹੋਵੇ। ਇਸ ਲਈ ਤੁਸੀਂ ਵੇਖ ਰਹੇ ਹੋ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਦਾ ਇਕੱਠ, ਇਹ ਸਾਬਤ ਕਰ ਰਿਹਾ ਹੈ ਕਿ ਸੰਗਤਾਂ ਅੰਦਰੋਂ ਜਿਹੜੀਆਂ ਗੁਰੂ ਮਹਾਰਾਜ ਦੇ ਨਾਲ ਜੁੜੀਆਂ ਨੇ, ਸਥਾਨ ਦੇ ਨਾਲ, ਅਤੇ ਆ ਕੇ ਲਾਹਾ ਲੈ ਰਹੀਆਂ ਨੇ। ਦੇਸ਼ ਵਿਦੇਸ਼ ਦੇ ਮਹਾਂਪੁਰਖ ਅਤੇ ਸੰਗਤਾਂ ਜਿਹੜੀਆਂ ਭਾਰੀ ਗਿਣਤੀ ਵਿੱਚ ਪਹੁੰਚੀਆਂ ਹੋਈਆਂ। ਤੇ ਮੈਂ ਸ਼੍ਰੀਮਾਨ ਮਹੰਤ ਮਹਾਤਮਾ ਮੁਨੀ ਜੀ ਖੈੜਾ ਬੇਟ ਵਾਲਿਆਂ ਵੱਲੋਂ ਤੇ ਡੇਰੇ ਦੇ ਸਮੂਹ ਮਹਾਂਪੁਰਖਾਂ ਦੇ ਸੇਵਾਦਾਰਾਂ ਵੱਲੋਂ ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਥੋੜਾ ਸਰਵਣ ਭਗਤੀ ਕੰਨਾਂ ਰਾਹੀਂ ਸੁਣ ਕੇ ਅੰਦਰ ਨਕਸ਼ਾ ਬਣੇ, ਭਾਵੇਂ 10 ਮਿੰਟ ਹੀ ਕਥਾ ਹੋਵੇ। ਹਜ਼ੂਰ ਪਾਤਸ਼ਾਹ ਮਹਾਰਾਜ ਜੀ ਗਏ, ਇਹ ਸੁੰਦਰ ਦ੍ਰਿਸ਼ ਕਵੀ ਨੇ ਬਿਆਨ ਕੀਤਾ ਤੇ ਮੇਰੇ ਗੁਰੂ ਨਾਨਕ ਸਾਹਿਬ ਕਹਿੰਦੇ, ਮਰਦਾਨਿਆ ਕੀ ਵੇਖ ਰਿਹਾ? ਕਹਿੰਦੇ, ਬਾਬਾ ਕਿੰਨਾ ਸੋਹਣਾ ਮੌਸਮ ਹੈ।
ਗੁਰੂ ਨੇ ਮੁੱਕ ਜਾਣਾ, ਗੁਰੂ ਨੇ ਖਤਮ ਹੋ ਜਾਣਾ ਤੇ ਜਿਹੜੀ ਜਿੱਤ ਹੈ ਉਹ ਆਪਣੀ ਹੋਏਗੀ।
ਪਕੌੜੇ ਪੁੱਛੋ ਇੱਧਰ ਭਾਜੀ।
ਆਪਣੇ ਇਤਿਹਾਸ ਦੇ, ਆਪਣੇ ਘਰ ਦੇ ਹਰ ਗੱਲ ਨੂੰ ਰਿਜੈਕਟ ਕਰਦੇ। ਉਹਨਾਂ ਨੇ ਬੜੀ ਰੂਹ ਨਾਲ ਇਤਿਹਾਸ ਲਿਖਿਆ, ਸਰਵਣ ਦਰਸ਼ਨ ਕਰਾਏ ਆ ਵੀ ਜਿੱਦਾਂ ਤੁਸੀਂ ਹੁਣ ਸੁਣ ਰਹੇ ਆ ਤੇ ਨਾਲ ਨਾਲ ਦਰਸ਼ਨ ਹੋਣ, ਫਿਰ ਆਨੰਦ ਹੈ। ਉਹ ਕਹਿੰਦੇ ਵੀ ਇਸ ਤਰ੍ਹਾਂ ਨਦੀ ਵਗ ਰਹੀ ਹੈ, ਹੁਣ ਤੁਹਾਡੀ।